ਮੰਗਵੀਂ ਗੱਡੀ ਦੇਵੇ ਨਾ ਕਿਸੇ ਨੂੰ ਭੈਣ। ਹੁਣ ਬਿੰਦੂ ਨੂੰ ਪੁੱਛਦੇ ਨੇ ਭੈਣ ਨਾਲ ਕੋਈ ਕਰੂਗਾ ਹਿੱਲਾ ਨਾ ਹੋਵੇ ਫਾਰਮ ਤੇ ਤਾਂ ਚੰਗੀ ਗੱਲ ਆ, ਹਿੱਲਾ ਕਰਦੇ ਤਾਂ ਚੰਗੀ ਗੱਲ ਆ। ਉਹ ਬਰਾੜਾ ਹੈਗਾ ਕਿ ਉਹ ਬਿੰਦੂ?
ਤੂੰ ਕਿਹੜਾ ਆ ਗਿਆ? ਉਹ ਆਏਗਾ ਹੀ ਜਾਏਗਾ। ਹੋਰ ਕੀ ਹਾਲ ਆ ਬਾਈ ਲਖਵਿੰਦਰ?
ਵਧੀਆ ਵਧੀਆ, ਥੱਲੇ ਆ ਯਾਰ, ਕੰਮ ਆ ਤੇਰੇ ਤਾਂ ਹੀ ਇੱਕ।
ਉਹ ਆ ਗਿਆ, ਆ ਗਿਆ। ਇਹੋ ਜਿਹਾ ਕੀ ਕੰਮ ਹੋ ਗਿਆ? ਬਲਾ ਹੰਬਲੇ ਪਿਆ ਫਿਰਦੇ ਇੰਨੀ ਤੇਜ਼ੀ ਨਾਲ ਆਏ।
ਅੰਬਲੇ ਦਾ ਪੈਣਾ ਹੀ ਯਾਰ, ਭੈਣ ਗੱਡੀ ਲੈ ਗਿਆ ਕੋਈ ਮੰਗ ਕੇ ਗੱਡੀ ਦਾ ਤੂੰ ਹਾਲ ਦੇਖ, ਨਾਸ ਮਾਰ ਰੱਖਿਆ ਭੈਣ ਚੋ। ਮੈਂ ਸਹੁਰੀ ਜਾਣਾਗਾ, ਕੁੜੀ ਆ ਨਹਾਤਾ ਧੋਤਾ ਫਿਰਦਾ ਸੀਗਾ, ਤਿੰਨ ਦਿਨਾਂ ਬਾਅਦ ਛੱਡ ਕੇ ਗਿਆ ਤੇ ਤੂੰ ਹਾਲ ਦੇਖੀ ਮਾੜਾ ਜਿਹਾ ਕੇ ਹਾਲ ਦੇਖ ਹੁਣ ਤੇ ਹੁਣ ਮੇਰੀ ਗੱਲ ਹੁਣ ਨਾ ਤਾਂ ਭੈਣ ਸਰਵਿਟੇਸ਼ਨ ਖੁੱਲਿਆ, ਦੋ ਤਿੰਨ ਸਰਵਿਟੇਸ਼ਨਾਂ ਜਾਇਆ, ਹੁਣ ਇਹਦਾ ਹੁਣ ਕਿੱਥੋਂ ਧਵਾਵਾਂ, ਕਿੱਥੋਂ ਜਾਵਾਂ?
ਉਹ ਜਾ ਪਤੰਦਰਾ, ਮੰਗ ਵੀ ਨਾ ਦਿਆ ਕਰੋ, ਜਮਾਨਾ ਇਹਨਾਂ ਮੰਗ ਵੀ ਗੱਡੀ ਦੇਣ ਦਾ। ਸਹੀ ਗੱਲ ਹੈ।
ਤੇ ਭੈਣ ਟਾਈਮ ਦੇਖ ਲਾ ਤੂੰ, ਜਾ ਕੇ ਸ਼ਾਮ ਨੂੰ ਮੁੜਨਾ ਵੀ।
ਉਹ ਤੂੰ ਪਾਣੀ ਪੀਣੀ ਪੀ ਤਾਂ ਚੱਲ ਮੇਰੇ ਨਾਲ, ਆਪਾਂ ਚਾਹ ਚੂ ਪੀਨੇ ਆ।
ਉਹ ਕਿਹੜਾ ਪਾਣੀ ਚੰਗਾ ਨਹੀਂ ਲੱਗਦਾ ਯਾਰ ਭੈਣ ਨੇ ਦਾ ਨਾ ਮਾਡਾ ਵਾਲੀ ਹੈ ਨਹੀਂਗਾ ਕੋਈ।
ਉਹ ਸ਼ਾਂਤ ਤਾਂ ਹੋ ਗਏ।
ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਗੱਡੀ ਤੂੰ ਮੈਨੂੰ ਗੱਡੀ ਦੱਸ ਦੇ, ਗੱਡੀ ਦੇਣੀ ਆ ਆਪਦੀ ਕਿ ਨਹੀਂ ਦੇਣੀ?
ਓਏ ਹੈਗਾ ਪਤੰਦਰਾ, ਤੂੰ ਮੇਰੇ ਨਾਲ ਗੱਡੀ ਲੈ ਜਾ, ਗੱਡੀਆਂ ਦੋ ਲੈ ਜਾ, ਪਰ ਤੇਰੀ ਗੱਡੀ ਨਵੀਂ ਬਣਾ ਕੇ ਜੇ ਤੈਨੂੰ ਇਸੇ ਗੱਡੀ ਤੇ ਭੇਜਦਾ ਤੇਰੇ ਸਹੁਰੀ ਨਵੀਂ ਬਣਾ ਕੇ, ਫੇਰ ਮੰਨੇ ਤੂੰ?
ਜੀ ਤਾਂ ਮੇਰਾ ਵੀ ਕਰਦਾ ਵੀ ਆਪਦੀ ਲੈ ਕੇ ਜਾਵਾਂ, ਅਗਲਾ ਕੋਈ ਮੰਗ ਕੇ ਲੈ ਕੇ ਆਇਆ ਕਿਸੇ ਦੀ।
ਤੂੰ ਇਸੇ ਤੇ ਜਾਏਗਾ ਆਪਦੀ ਗੱਡੀ ਨਵਾਂ ਖੁੱਲ ਗਿਆ ਪਤੰਦਰਾ, ਚੱਲ ਗੱਡੀ 'ਚ ਬੈਠ।
ਛੇਤੀ ਬੈਠ, ਮੇਰੇ ਕੋਲ ਟਾਈਮ ਹੈ ਨਹੀਂਗਾ, ਛੇਤੀ ਬੈਠ।
ਵਾਹ ਤੇਰੇ, ਉਹ ਹੀ ਹੰਬਲੇ ਪਿਆ ਫਿਰਦਾ ਬਰਾੜਾ।
ਤੇ ਜੇ ਮੰਨ ਗਿਆ ਨਾ ਹੋਣਾ ਕੰਮ, ਮੈਂ ਦੱਸਦਾ, ਮੈਂ ਜੇ ਗੱਡੀ ਨਹੀਂ ਦੇਣੀ ਮੈਨੂੰ ਜਵਾਬ ਦੇ ਦੇ।
ਉਹ ਨਹੀਂ ਨਹੀਂ ਨਹੀਂ, ਓਏ ਨਹੀਂ ਨਹੀਂ, ਗੱਡੀ ਤੈਨੂੰ ਦੇਣੀ ਕਿਉਂ? ਤੇਰਾ ਆਪਦਾ ਘਰ ਆ, ਗੱਡੀਆਂ ਦੋ ਲੈ ਜਾ, ਪਰ ਤੇਰੀ ਇਹੀ ਗੱਡੀ ਨਵੀਂ ਬਣਾ ਦੂੰਗਾ।
ਲਾ ਫਿਰ ਆ ਛੇਤੀ ਕਰ,
ਤੂੰ ਲੋਕ ਕੰਮ ਦੇਖ ਮੁੰਡੇ ਦਾ ਜਾ ਕੇ ਉੱਥੇ
ਕੰਮ ਦੇਖ ਲੈਨੇ ਆਪਾਂ।
ਵੇਖੀ ਤਾਂ ਗੱਡੀ ਤੇਰੀ। ਆ ਦੇਖ ਕੀ ਟਾਈਮ ਲੱਗਿਆ ਹੁਣ ਤੇ ਇੱਥੇ ਟਾਈਮ ਲੱਗਿਆ।
ਆ ਆ ਮੌਂਕੀ ਵਾਲੇ ਬਣ ਕੇ
ਚੰਗੀ ਚੀਜ਼ ਹੈ ਤਾਂ ਗੱਡੀਆਂ ਦੀ ਲਾਈਨ ਲੱਗੀ ਹੈ, ਪਰ ਆਪਣਾ ਨੰਬਰ ਪਹਿਲਾਂ ਲੱਗੂਗਾ। ਇਹ ਤੇਰੇ ਨਾਲ ਵਾਦਾ।
ਗੱਡੀਆਂ ਦੋ ਤਿੰਨ ਖੜੀਆਂ ਯਾਰ, ਇਹ ਕਿੱਥੇ ਕਰ ਦੇਣਗੇ?
ਉਹ ਨਹੀਂ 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 ਨਹੀਂ, ਆਪਣਾ ਨੰਬਰ ਪਹਿਲਾਂ ਹੈ, ਘਬਰਾ ਨਾ ਤੂੰ। ਪਾਣੀ ਪੂਣੀ ਪਿਆਉਣੇ ਆ।
ਗੱਡੀਆਂ ਪਹਿਲਾਂ ਹੀ ਦੋ ਖੜੀਆਂ, ਕਿੱਥੇ ਕਰ ਦੇਣਗੇ ਇਹ ਯਾਰ?
ਉਹ ਨਹੀਂ ਨਹੀਂ, ਤੂੰ ਨਾ ਘਬਰਾ, ਤੂੰ ਇੱਥੇ ਪਹੁੰਚ ਤਾਂ ਸਹੀ ਇਹਨਾਂ ਕੋਲੇ ਕਿਹੜਾ ਆ ਗਿਆ ਬਾਈ ਗਗਨ ਆਪਣਾ, ਆ ਜਾ।
ਇਹ ਮੁੰਡਾ ਤਲੀ ਕਹਿੰਦਾ ਨਹੀਂ ਯਾਰ।
ਹਾਂ ਬਿਲਕੁਲ ਵੀਰੇ, ਅਲੀਕਾ ਪਿੰਡ ਦਾ ਹੈ। ਕੀ ਹਾਲ ਆ ਬਾਈ ਗਗਨ? ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਠੀਕ, ਸਤਿ ਸ਼੍ਰੀ ਅਕਾਲ। ਵਧੀਆ ਕਰਕੇ ਦੇਵਾਂਗੇ।
ਬਾਈ ਗੱਡੀਆਂ ਦੀ ਲਾਈਨ ਲੱਗੀ ਪਈ ਆ ਭਰਾ ਮੇਰਾ, ਮੇਰੀ ਗੱਲ ਸੁਣ ਲੈ, ਟਾਈਮ ਨਾਲ ਲਵਾ ਦੀ,
ਨਹੀਂ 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 ਨਹੀਂ, ਨਾ ਘਬਰਾ
ਨਹੀਂ ਨਹੀਂ,
ਮੈਂ ਮੁੜ ਕੇ ਵੀ ਆਉਣਾ।
ਤੂੰ, ਵਾਧੂ ਸਟਾਫ।
ਸਟਾਫ ਵਾਧੂ ਆ ਬਾਈ ਆਪਣੇ ਕੋਲੇ।
ਇਹ ਮੁੰਡੇ ਨੇ ਆਣਾ ਸੌਰੀ ਯਾਰ, ਇਹਨੂੰ ਮਸਾ ਲਿਆਂਦਾ ਮੈਂ ਬਰਿਆ ਕੇ, ਤਾਂ ਵਿਚਾਰਾ ਤੜਕੇ ਦਾ ਘਬਰਾਇਆ ਫਿਰਦਾ, ਗੱਡੀ ਇਹਦੀ ਨਾਸ
ਤੂੰ ਫਿਰ ਐਂ ਕਰ ਬਾਈ ਬਣ ਕੇ ਹਿੰਮਤ ਮਾਰ,
ਬਸ ਤੂੰ ਗੱਡੀ ਅੱਗੇ ਕਰ ਵੀਰੇ, ਹੁਣੇ ਕਰਕੇ ਦਿੰਨੇ ਤੈਨੂੰ ਯਾਰ।
ਮਾਰਤਾ ਯਾਰ। ਲੈ ਲਾ ਗੱਡੀ ਲੈ, ਬਾਈ ਨਾਲ ਜਿਹੜੀ ਗੱਲ ਹੋਈ ਸੀ ਨਾ।
ਚੱਲ ਲਵਾ ਫਿਰ ਨਾਲ। ਲੈ ਬਈ, ਜਿਵੇਂ ਆਪਾਂ ਨੂੰ ਬਾਈਆਂ ਨੇ ਕਿਹਾ ਸੀਗਾ, ਅੱਧੇ ਘੰਟੇ ਦੇ ਵਿੱਚ ਗੱਡੀ ਆਪਣੀ ਕਰਤੀ ਰੈਡੀ, ਧੋਤੀ ਪਈ ਆ ਤੇ ਦਿਲ ਨੂੰ ਆਪਾਂ ਨੂੰ ਮਿਲ ਗਈ ਪੂਰੀ ਤਸੱਲੀ। ਤੇ ਬਹੁਤ ਬਹੁਤ ਪਹਿਲੀ ਗੱਲ ਤਾਂ thank you ਕਰਦੇ ਆਂ ਬਾਈ। ਤੇ ਬਾਈ ਇੱਥੇ ਜਿਹੜਾ ਹੋਰ ਕੁਝ ਹੁੰਦਾਗਾ ਉਹ ਤੁਸੀਂ ਮਾੜਾ ਜਿਹਾ ਦੱਸ ਦਿਓ ਕੀ ਕੁਝ।
ਮੈਨੂੰ ਵੀ ਵੀਰੇ ਇੱਥੇ ਹੁੰਦਾ ਆਪਣੇ rubbing, polishing, ceramic coating, P P F ਆਪਾਂ ਗੱਡੀਆਂ ਤੇ ਕਰਦੇ ਆਂ। ਐਂਡ ਦੂਜੀ ਚੀਜ਼, ਪ੍ਰਾਈਸ ਦੇ ਅਕੋਰਡਿੰਗ ਨਾਲ ਵਧੀਆ ਕੁਆਲਿਟੀ ਮਿਲੂਗੀ ਤੇ ਨਾਲ ਨਹਿਰੀ ਪਾਣੀ ਦੇ ਨਾਲ ਆਪਣੀ ਗੱਡੀ ਧੋਤੀ ਜਾਊਗੀ।
ਇਹ ਸਭ ਤੋਂ ਵੱਡੀ ਗੱਲ ਆ ਬਾਈ, ਕੋਈ ਸੋਰੇ ਵਾਲਾ ਕੋਈ ਗੰਦਾ ਕੋਈ ਹੋਰ ਪਾਣੀ ਨਹੀਂਗਾ, ਨਹਿਰੀ ਪਾਣੀ ਦੀ ਜਿਹੜੀ ਹੈਗੀ ਆ ਵਰਤੋਂ ਇੱਥੇ ਕਰਦੇ ਆ। ਕੋਈ ਗੱਡੀ ਨੂੰ ਤੁਹਾਡਾ ਨੁਕਸਾਨ ਨਹੀਂ ਆ, ਕੋਈ ਸਾਈਡ ਇਫੈਕਟ ਨਹੀਂ ਕਹਿਣ ਦਾ ਮਤਲਬ ਆ, ਤੇ ਵਧੀਆ ਚੰਗੀ ਕੁਆਲਿਟੀ ਦੇ ਵਧੀਆ ਪ੍ਰੋਡਕਟ ਯੂਜ਼ ਕਰਦੇ ਹੈਗੇ ਤੇ ਬਹੁਤ ਵਧੀਆ ਕੰਮ ਲੱਗਿਆ ਬਾਈ ਵਰਗੀਆਂ। ਲੋਕੇਸ਼ਨ ਦੀ ਗੱਲ ਕਰਕੇ ਡੱਬਵਾਲੀ ਤੋਂ ਰਾਣੀਆਂ ਰੋਡ ਦੇ ਉੱਤੇ ਅਲੀਕਾ ਪਿੰਡ ਤੋਂ ਪਹਿਲਾਂ ਹੀ ਬਾਈ ਵਰਗਿਆਂ ਦਾ ਹੈਗਾ ਜਿਹੜਾ ਲੋਕੇਸ਼ਨ ਹੈਗਾ, ਦਾ ਡਿਟੇਲਿੰਗ ਮੌਂਕੀ ਦੇ ਨਾਮ ਤੋਂ ਜਿਹੜਾ ਬਾਈ ਵਰਗਿਆਂ ਦਾ ਇੱਥੇ ਹੈਗਾ। ਤੇ ਪੰਪ, ਹਾਂ Captain Raja Ram Indian oil ਜਿਹੜਾ ਪੰਪ ਹੈ ਉਹਦੇ ਉੱਤੇ ਹੀ ਮੰਨ ਕੇ ਚਲੋ ਤੁਹਾਨੂੰ ਇਹ ਫੈਸਿਲਿਟੀ ਜਿਹੜੀ ਹੈਗੀ ਆ ਮਿਲ ਜੂਗੀ, ਤਾਂ ਇੱਕ ਵਾਰੀ ਆ ਕੇ ਵਿਜ਼ਿਟ ਜ਼ਰੂਰ ਕਰਿਓ।
ਕੈਪਟਨ ਰਾਜਾ ਰਾਮ ਪੰਪ ਦੇ opposite side. Thank you.